ਅਗਲਾ ਸਵਾਲ ਇਹ ਹੈ ਕਿ ਤੁਸੀਂ ਕਹਿੰਦੇ ਹੋ ਕਿ ਆਪਣੇ ਉਦੇਸ਼ਾਂ ਤੋਂ ਬਾਜ਼ ਆਓ, ਤੁਹਾਡੇ ਉਦੇਸ਼ ਕਿਸੇ ਕੰਮ ਦੇ ਨਹੀਂ, ਇਹ ਤੁਸੀਂ ਸਲਾਹ ਦਿੰਦੇ ਹੋ, ਪਰ ਸਵਾਮੀ ਵਿਵੇਕਾਨੰਦ ਤਾਂ ਸਾਨੂੰ ਕਹਿ ਗਏ ਹਨ ਕਿ ਉਠੋ, ਜਾਗੋ ਅਤੇ ਆਪਣੇ ਉਦੇਸ਼ ਵੱਲ ਤਦ ਤੱਕ ਵਧਦੇ ਰਹੋ ਜਦ ਤੱਕ ਉਹ ਮਿਲ ਨਾ ਜਾਵੇ। ਤਾਂ ਕੀ ਵਿਵੇਕਾਨੰਦ ਸਾਡਾ ਭਲਾ ਚਾਹੁਣ ਵਾਲੇ ਨਹੀਂ ਸਨ? ਵਿਵੇਕਾਨੰਦ ਦਾ ਇਹ ਬਿਆਨ ਬਹੁਤ ਮਸ਼ਹੂਰ, ਬਹੁਤ ਹੀ ਚਰਚਿਤ ਹੋ ਗਿਆ ਹੈ। ਉਠੋ, ਜਾਗੋ ਅਤੇ ਆਪਣੇ ਉਦੇਸ਼ ਵੱਲ ਵਧਦੇ ਰਹੋ ਜਦ ਤੱਕ ਉਹ ਮਿਲ ਨਾ ਜਾਵੇ। ਕੀ ਅਸਲ ਵਿੱਚ ਉਹ ਇਹੀ ਕਹਿਣਾ ਚਾਹੁੰਦੇ ਸਨ? ਇਹੀ ਮਤਲਬ ਸੀ ਉਹਨਾਂ ਦਾ? ਥੋੜਾ ਸਮਝਣਾ ਪਵੇਗਾ। ਕਠ ਉਪਨਿਸ਼ਦ, ਪਹਿਲਾ ਅਧਿਆ, ਤੀਜੀ ਵੱਲੀ, ਚੌਦਵਾਂ ਮੰਤਰ ਉੱਤੇ ਨਿਰਭਰ ਹੈ ਵਿਵੇਕਾਨੰਦ ਦਾ ਇਹ ਬਹੁਪ੍ਰਸਿੱਧ ਬਿਆਨ। ਤੇ ਕੀ ਹੈ ਉਹ ਬਿਆਨ? ਉਤਿਸ਼ਠਤ ਜਾਗਰਤ ਪ੍ਰਾਪਯ ਵਰਾਨੀ ਬੋਧਤ। ਉਠੋ, ਜਾਗੋ ਅਤੇ ਚੰਗੇ ਲੋਕਾਂ ਕੋਲ ਜਾ ਕੇ ਗਿਆਨ ਪ੍ਰਾਪਤ ਕਰੋ। ਇਹ ਵਿਵੇਕਾਨੰਦ ਕਹਿ ਰਹੇ ਹਨ। ਇਹ ਕਿਹਾ ਸੀ ਵਿਵੇਕਾਨੰਦ ਨੇ, ਤੇ ਅਸੀਂ ਉਹਨਾਂ ਦੀ ਗੱਲ ਨੂੰ ਕੀ ਬਣਾਤਾ? ਉਠੋ, ਜਾਗੋ, ਪ੍ਰਾਪਯ ਵਰਾਨੀ ਬੋਧਤ। ਉਠੋ, ਜਾਗੋ ਅਤੇ ਗਿਆਨੀਆਂ ਕੋਲ ਜਾ ਕੇ ਬੋਧ ਪ੍ਰਾਪਤ ਕਰੋ। ਫਿਰ ਅੱਗੇ ਜੋ ਸੂਤਰ ਹੈ ਉਹ ਇਸੀ ਗੱਲ ਉੱਤੇ ਹੈ ਕਿ ਗਿਆਨ ਦਾ ਰਾਹ ਚਾਕੂ ਦੀ ਧਾਰ ਤੇ ਤੁਰਨ ਵਰਗਾ ਹੈ। ਇਹ ਦੱਸਿਆ ਸਾਨੂੰ ਗਿਆਨੀਆਂ ਨੇ। ਇਹ ਪੂਰਾ ਸ਼ਲੋਕ ਕਠ ਉਪਨਿਸ਼ਦ ਤੋਂ ਹੈ। ਸਮਝਣ ਦੀ ਕੋਸ਼ਿਸ਼ ਤਾਂ ਕਰੋ ਕਿ ਵਿਵੇਕਾਨੰਦ ਤੁਹਾਨੂੰ ਕਿਸ ਮਕਸਦ ਲਈ, ਕਿਸ ਚੀਜ਼ ਨੂੰ ਪ੍ਰਾਪਤ ਕਰਨ ਲਈ ਉੱਠਣ ਤੇ ਜਾਗਣ ਲਈ ਕਹਿ ਰਹੇ ਹਨ।
ਉਹ ਕਿਸ ਮਕਸਦ ਦੀ ਗੱਲ ਕਰ ਰਹੇ ਹਨ ਤੇ ਤੂੰ ਕਿਹੜੇ ਮਕਸਦ ਨੂੰ ਪ੍ਰਾਪਤ ਕਰਨ ਲਈ ਵਿਵੇਕਾਨੰਦ ਦੇ ਉਪਦੇਸ਼ਾਂ ਦਾ ਸਹਾਰਾ ਲੈਣਾ ਚਾਹੁੰਦਾ ਹੈ? ਮੰਤਰ ਤੋਂ ਇਹ ਸਾਫ਼ ਹੈ ਕਿ ਵਿਵੇਕਾਨੰਦ ਬੋਧ ਦੇ ਉਦੇਸ਼ ਬਾਰੇ ਗੱਲ ਕਰ ਰਹੇ ਹਨ। ਉਹ ਕਹਿ ਰਹੇ ਹਨ ਕਿ ਉਠੋ, ਜਾਗੋ ਅਤੇ ਤੁਹਾਡਾ ਮਕਸਦ ਬੋਧ ਹੋਣਾ ਚਾਹੀਦਾ ਹੈ। ਗਿਆਨੀਆਂ ਕੋਲ ਜਾ ਕੇ ਬੋਧ ਪ੍ਰਾਪਤ ਕਰੋ। ਉਹ ਇਹ ਨਹੀਂ ਕਹਿ ਰਹੇ ਕਿ ਕਿਸੇ ਨੀਵੇਂ ਮਕਸਦ ਲਈ ਤੂੰ ਵਿਵੇਕਾਨੰਦ ਦੇ ਨਾਂ ਅਤੇ ਉਹਨਾਂ ਦੇ ਸ਼ਬਦਾਂ ਦੀ ਬੇਅਦਬੀ ਕਰੇ। ਪਰ ਅਜਿਹਾ ਹੀ ਹੋ ਰਿਹਾ ਹੈ। ਤੁਹਾਡਾ ਮਕਸਦ ਕੀ ਹੈ? ਮਕਸਦ ਤਾਂ ਸਿਰਫ ਇਹ ਹੈ ਕਿ ਬਸ ਕਿਸੇ ਤਰੀਕੇ ਮੈਨੂੰ ਉਹ ਨੌਕਰੀ ਮਿਲ ਜਾਏ, ਦਾਜ ਵਧੀਆ ਮਿਲੇਗਾ, ਸਮਾਜ 'ਚ ਨਾਮ ਹੋ ਜਾਵੇਗਾ ਤੇ ਫਿਰ ਜ਼ਿੰਦਗੀ ਭਰ ਜ਼ਿਆਦਾ ਕੰਮ ਨਹੀਂ ਕਰਨਾ ਪਵੇਗਾ। ਇਸ ਲਈ ਕੰਧ ਤੇ ਲਿਖਤਾ, ਉਠੋ, ਜਾਗੋ ਤੇ ਰੁਕੋ ਨਾ ਜਦ ਤੱਕ ਮੰਜ਼ਿਲ ਨਾ ਮਿਲ ਜਾਵੇ, ਤੇ ਥੱਲੇ ਵਿਵੇਕਾਨੰਦ ਦੀ ਤਸਵੀਰ ਵੀ ਲਾਤੀ। ਕੀ ਵਿਵੇਕਾਨੰਦ ਨੇ ਆਪਣੇ ਜੀਵਨ ਵਿੱਚ ਕੋਈ ਅਜਿਹਾ ਉਦੇਸ਼ ਬਣਾਇਆ ਜਾਂ ਕਿ ਉਹਨਾਂ ਨੇ ਕਿਸੇ ਨੂੰ ਅਜਿਹੇ ਉਦੇਸ਼ਾਂ ਵੱਲ ਉਤਸ਼ਾਹਿਤ ਕੀਤਾ? ਜਦੋਂ ਤੁਸੀਂ ਕਹਿੰਦੇ ਹੋ ਗੋਲ, ਤਾਂ ਵਿਵੇਕਾਨੰਦ ਕਿਹੜੇ ਗੋਲ ਦੀ ਗੱਲ ਕਰਦੇ ਸਨ ਤੇ ਤੂੰ ਕਿਹੜੇ ਗੋਲ ਵੱਲ ਵਧ ਰਿਹਾ ਹੈ? ਗੋਲ ਤੂੰ ਆਪਣੇ ਹੰਕਾਰ ਨਾਲ ਚੁਣਿਆ ਤੇ ਉਸ ਨੂੰ ਪ੍ਰਾਪਤ ਕਰਨ ਲਈ ਆਪਣੇ ਆਪ ਨੂੰ ਉਤਸ਼ਾਹਿਤ ਰੱਖਣ ਵਾਸਤੇ ਤੂੰ ਵਿਵੇਕਾਨੰਦ ਦੇ ਨਾਂ ਦਾ ਸਹਾਰਾ ਲੈ ਰਿਹਾ ਹੈ। ਕੀ ਵਿਵੇਕਾਨੰਦ ਦੇ ਅਨੁਸਾਰ ਗੋਲ ਇਹ ਹੈ ਕਿ ਤੁਸੀਂ ਬਹੁਤ ਧਨ ਕਮਾਓ ਅਤੇ ਸਮਾਜ ਵਿੱਚ ਤੁਹਾਡਾ ਨਾਮ ਹੋਵੇ? ਪਰ ਵੇਖੋ, ਤੁਹਾਡੇ ਆਪਣੇ ਗੋਲ ਕੀ ਹਨ? ਵਿਵੇਕਾਨੰਦ ਜਿਹੜੇ ਗੋਲ ਦੀ ਗੱਲ ਕਰ ਰਹੇ ਹਨ, ਉਹ ਤਾਂ ਮੰਤਰ ਵਿੱਚ ਸਾਫ਼ ਹੋ ਗਿਆ। ਉਤਿਸ਼ਠਤ, ਜਾਗਰਤ, ਪ੍ਰਾਪਯ, ਵਰਾਨੀ ਬੋਧਤ। ਸੁਚੇਤਤਾ ਮਕਸਦ ਹੈ, ਸਮਝ ਮਕਸਦ ਹੈ। ਕੀ ਤੇਰਾ ਇਹ ਮਕਸਦ ਹੈ? ਤੁਸੀਂ ਤਾਂ ਜੇ ਕਿਤਾਬ ਵੀ ਪੜ੍ਹਦੇ ਹੋ ਤਾਂ ਜੋ ਇਮਤਿਹਾਨ ਵਿੱਚ ਕੰਮ ਆਵੇਗੀ। ਸਮਝਣਾ ਤਾਂ ਤੁਹਾਡਾ ਮਕਸਦ ਹੈ ਹੀ ਨਹੀਂ। ਤੇ ਇੱਕ ਤੋਂ ਵੱਧ ਕੇ ਇੱਕ ਅਗਿਆਨੀ ਨੌਜਵਾਨ ਆਪਣੇ ਬੇਕਾਰ ਉਦੇਸ਼ਾਂ ਨੂੰ ਪੂਰਾ ਕਰਨ ਲਈ ਸਵਾਮੀ ਵਿਵੇਕਾਨੰਦ ਨੂੰ ਆਸਰਾ ਬਣਾਏ ਬੈਠੇ ਹਨ। ਤੇਰਾ ਉਦੇਸ਼ ਕੀ ਹੈ? ਇਹੋ ਜਿਹਾ ਕੁਝ ਕਰ ਲਵਾਂ ਤਾਂ ਉਹ ਕੁੜੀ ਮਿਲ ਜਾਊ ਮੈਨੂੰ। ਤੇ ਇਸ ਲਈ ਕਿਸ ਦਾ ਨਾਂ ਲਿਆ ਜਾ ਰਿਹਾ ਹੈ? ਇਹ ਜੋ ਸਭ ਕੋਚਿੰਗ ਕਲਾਸਾਂ, ਮੋਟੀਵੇਸ਼ਨ ਉਦਯੋਗ ਚੱਲ ਰਹੇ ਹਨ, ਸਭ ਅਜਿਹੀ ਗੱਲਾਂ ਉੱਤੇ ਹੀ ਟਿਕਿਆ ਹੋਇਆ ਹੈ। ਇਹ ਸਭ ਇਹਨਾਂ ਗੱਲਾਂ ਨੂੰ ਕੰਧਾਂ ਉੱਤੇ ਲਿਖ ਕੇ ਰੱਖਦੇ ਹਨ। ਉਠੋ, ਜਾਗੋ, ਰੁਕੋ ਨਾ। ਕਿਉਂ ਤੁਸੀਂ ਗਲਤ ਵਰਤੋਂ ਕਰ ਰਹੇ ਹੋ ਇੱਕ ਇੰਨੇ ਉੱਚੇ ਚਰਿੱਤਰ ਵਾਲੇ ਦੀ ਤੇ ਇੱਕ ਇੰਨੀ ਉੱਚੀ ਗੱਲ ਦੀ?
ਇਹ ਤੂੰ ਸਵਾਮੀ ਵਿਵੇਕਾਨੰਦ ਹੀ ਨਹੀਂ, ਕਠ ਉਪਨਿਸ਼ਦ ਦੀ ਵੀ ਦੁਰਵਰਤੋਂ ਕਰ ਰਿਹਾ ਹੈ। ਮਕਸਦ ਤੇ ਮੰਜ਼ਿਲ 'ਚ ਫਰਕ ਹੁੰਦਾ ਹੈ ਭਰਾ। ਵਿਵੇਕਾਨੰਦ ਦਾ ਕੰਮ ਇਹ ਸੀ ਕਿ ਉਹ ਤੈਨੂੰ ਜੀਵਨ ਦੇ ਉੱਚੇ ਉਦੇਸ਼ਾਂ ਵੱਲ ਪ੍ਰੇਰਿਤ ਕਰਨ, ਪਰ ਤੂੰ ਜੋ ਉਦੇਸ਼ ਬਣਾਏ ਹਨ, ਉਹ ਕਿਸੇ ਵੀ ਤਰੀਕੇ ਨਾਲ ਉੱਚੇ ਨਹੀਂ ਹਨ। ਉੱਚਾ ਉਦੇਸ਼ ਕਿੱਦਾਂ ਹੁੰਦਾ ਹੈ? ਸਵਾਮੀ ਜੀ ਦੀ ਜ਼ਿੰਦਗੀ ਨੂੰ ਵੇਖ ਲਓ, ਸਮਝ ਆ ਜਾਏਗੀ। ਅਕਸਰ ਲੋਕ ਜਿੰਨੇ ਪੜ੍ਹੇ ਲਿਖੇ ਹੁੰਦੇ ਹਨ, ਸਵਾਮੀ ਵਿਵੇਕਾਨੰਦ ਉਹਨਾਂ ਨਾਲੋਂ ਵੱਧ ਪੜ੍ਹੇ ਲਿਖੇ ਸਨ। ਉੱਚੀ ਤੋਂ ਉੱਚੀ ਸਰਕਾਰੀ ਨੌਕਰੀ ਲੈ ਸਕਦੇ ਸਨ। ਜ਼ਿਆਦਾਤਰ ਲੋਕਾਂ ਨਾਲੋਂ ਕਈ ਗੁਣਾ ਵਧੀਆ, ਮਜ਼ਬੂਤ ਤੇ ਮਨਮੋਹਕ ਸੁਭਾਅ ਸੀ ਸਵਾਮੀ ਵਿਵੇਕਾਨੰਦ ਦਾ। ਉਹ ਸਮਾਜ ਵਿੱਚ ਬਹੁਤ ਉੱਚਾ ਦਰਜਾ ਹਾਸਲ ਕਰ ਸਕਦੇ ਸਨ। ਤਿੰਨ ਚਾਰ ਭਾਸ਼ਾਵਾਂ ਤੇ ਉਹਨਾਂ ਦੀ ਜ਼ਬਰਦਸਤ ਪਕੜ ਸੀ। ਉਹ ਜਿਸ ਵੀ ਥਾਂ ਦੀ ਇੱਛਾ ਕਰਦੇ, ਉਹਨਾਂ ਨੂੰ ਮਿਲ ਜਾਂਦੀ। ਪਰ ਇਹ ਛੋਟੇ ਉਦੇਸ਼ਾਂ ਨੂੰ ਛੱਡ ਕੇ ਉਹਨਾਂ ਨੇ ਜੋ ਜੀਵਨ ਵਿੱਚ ਸਭ ਤੋਂ ਉੱਚਾ ਉਦੇਸ਼ ਹੋ ਸਕਦਾ ਸੀ, ਉਹ ਚੁਣਿਆ ਤੇ ਉਸ ਦੀ ਗੱਲ ਕਰ ਰਹੇ ਸਨ। ਜਾਗੋ, ਉਠੋ ਅਤੇ ਉਸ ਮੰਜ਼ਿਲ ਵੱਲ ਵਧੋ। ਤੇਰੇ ਮਕਸਦ ਸਭ ਨੀਵੇਂ ਤੇ ਨਾਂ ਲੈ ਰਿਹਾ ਹੈ ਵਿਵੇਕਾਨੰਦ ਦਾ। ਕੀ ਹਨ ਤੁਹਾਡੇ ਉਦੇਸ਼? ਕਿ ਫਲਾਨੀ ਪ੍ਰੀਖਿਆ ਪਾਸ ਕਰ ਲਵਾਂ। ਤੇ ਪ੍ਰੀਖਿਆ ਕਿਉਂ ਪਾਸ ਕਰਨੀ ਹੈ? ਪ੍ਰੀਖਿਆ ਛੱਡ, ਤੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਤੂੰ ਉਹ ਕੋਰਸ ਕਿਉਂ ਕਰ ਰਿਹਾ ਹੈ। ਜਦੋਂ ਤੈਨੂੰ ਪਤਾ ਹੀ ਨਹੀਂ ਕਿ ਤੂੰ ਪੜ੍ਹਾਈ ਕਿਉਂ ਕਰ ਰਿਹਾ ਹੈ, ਤਾਂ ਇਸ ਲਈ ਤੈਨੂੰ ਫਿਰ ਮੋਟੀਵੇਸ਼ਨ ਦੀ ਲੋੜ ਪੈਂਦੀ ਹੈ। ਪਰ ਤੂੰ ਇਹ ਨਹੀਂ ਵੇਖੇਂਗਾ ਕਿ ਅਸਲ ਵਿੱਚ ਵਿਵੇਕਾਨੰਦ ਅਤੇ ਉਪਨਿਸ਼ਦ ਕੀ ਸਮਝਾਉਣਾ ਚਾਹੁੰਦੇ ਹਨ। ਤੂੰ ਇਹ ਜਾਂਚਣ ਦੀ ਵੀ ਕੋਸ਼ਿਸ਼ ਨਹੀਂ ਕਰੇਂਗਾ ਕਿ ਅਸਲ ਵਿੱਚ ਵਿਵੇਕਾਨੰਦ ਨੇ ਕੀ ਕਿਹਾ ਸੀ, ਕੀ ਸਿੱਖਿਆ ਦਿੱਤੀ ਸੀ। ਤੇਰੇ ਹੱਥ ਇੱਕ ਸੁਖਦਾਇਕ ਲਾਈਨ ਲੱਗ ਗਈ ਹੈ, ਇੱਕ ਉਦਾਹਰਣ, ਤੇ ਤੂੰ ਉਸ ਨੂੰ ਰਟਦਾ ਜਾ ਰਿਹਾ ਹੈ, ਰਟਦਾ ਜਾ ਰਿਹਾ ਹੈ। ਬੜੀ ਆਸਾਨੀ ਹੋ ਗਈ ਨਾ? ਆਪਣੇ ਛੋਟੇ ਤੇ ਘਟੀਆ ਉਦੇਸ਼ਾਂ ਲਈ ਕਿਸੇ ਉੱਚੇ ਇਨਸਾਨ ਦੀ ਵਰਤੋਂ ਕਰ ਲਓ। ਹੰਕਾਰ ਨੂੰ ਬਹੁਤ ਚੰਗਾ ਲੱਗਦਾ ਹੈ ਕਿ ਵੇਖੋ, ਅਸੀਂ ਜੋ ਕਰਨਾ ਚਾਹੁੰਦੇ ਹਾਂ, ਉਹੀ ਕਰਨ ਲਈ ਤਾਂ ਸਾਨੂੰ ਇੱਕ ਉੱਚੇ ਇਨਸਾਨ ਨੇ ਵੀ ਆਖਿਆ ਹੈ, ਤਾਂ ਫਿਰ ਅਸੀਂ ਕੁਝ ਗਲਤ ਨਹੀਂ ਕਰ ਰਹੇ। ਪਰ ਤੁਸੀਂ ਬਹੁਤ ਗਲਤ ਕਰ ਰਹੇ ਹੋ। ਜ਼ਿਆਦਾਤਰ ਵਿਦਿਆਰਥੀ ਜਾਂ ਜੋ ਪ੍ਰਵੇਸ਼ ਪ੍ਰੀਖਿਆ ਦੇ ਉਮੀਦਵਾਰ ਹੁੰਦੇ ਹਨ, ਉਹ ਸਵਾਮੀ ਵਿਵੇਕਾਨੰਦ ਦੀ ਇਸ ਗੱਲ ਦਾ ਹਵਾਲਾ ਦਿੰਦੇ ਹਨ। ਉਹਨਾਂ ਤੋਂ ਮੈਂ ਪੁੱਛ ਰਿਹਾ ਹਾਂ, ਤੂੰ ਕਿਉਂ ਪੜ੍ਹਾਈ ਕਰ ਰਿਹਾ ਹੈ? ਕੀ ਤੂੰ ਸੱਚਮੁੱਚ ਇੰਜੀਨੀਅਰ ਬਣਨਾ ਚਾਹੁੰਦਾ ਸੀ? ਕੀ ਤੈਨੂੰ ਇੰਜੀਨੀਅਰਿੰਗ ਨਾਲ ਪਿਆਰ ਹੈ?
ਤੂੰ ਜਿਸ ਨੌਕਰੀ ਪਿੱਛੇ ਭੱਜ ਰਿਹਾ ਹੈ ਜਾਂ ਜਿਸ ਪ੍ਰਵੇਸ਼ ਪ੍ਰੀਖਿਆ ਦੀ ਤਿਆਰੀ ਕਰ ਰਿਹਾ ਹੈ, ਉਹ ਕਿਉਂ ਕਰ ਰਿਹਾ ਹੈ? ਦਿਲੋਂ ਦੱਸੀਂ ਕਿ ਦੁਨੀਆ ਦੀ ਭਲਾਈ ਲਈ। ਸਵਾਮੀ ਵਿਵੇਕਾਨੰਦ ਨੇ ਸਾਫ਼ ਕਹਿ ਦਿੱਤਾ ਸੀ ਕਿ ਜੇਕਰ ਮਨੁੱਖ ਵਜੋਂ ਜਨਮ ਲਿਆ ਹੈ ਤਾਂ ਸਿਰਫ ਇੱਕ ਹੀ ਉਦੇਸ਼ ਹੋ ਸਕਦਾ ਹੈ। ਇਹ ਉਹਨਾਂ ਦੇ ਆਪਣੇ ਸ਼ਬਦ ਹਨ, ਆਪਣੀ ਮੁਕਤੀ ਅਤੇ ਸੰਸਾਰ ਦੀ ਭਲਾਈ। ਬਿਲਕੁਲ, ਇਹ ਸਵਾਮੀ ਵਿਵੇਕਾਨੰਦ ਦੇ ਸ਼ਬਦ ਹਨ। ਜਾ ਕੇ ਲੱਭ ਲੈ। ਉਹ ਕਹਿ ਰਹੇ ਨੇ ਕਿ ਮਨੁੱਖੀ ਜਨਮ ਦਾ ਇਹੀ ਮਕਸਦ ਹੈ, ਆਪਣੀ ਮੁਕਤੀ ਅਤੇ ਸੰਸਾਰ ਦੀ ਭਲਾਈ। ਤੂੰ ਜਿਸ ਨੌਕਰੀ ਦੇ ਪਿੱਛੇ ਭੱਜ ਰਿਹਾ ਹੈ, ਆਪਣੀ ਮੁਕਤੀ ਲਈ ਭੱਜ ਰਿਹਾ ਹੈ ਜਾਂ ਭਗਤੀ ਲਈ ਭੱਜ ਰਿਹਾ ਹੈ, ਭੁਗਤੀ ਸਮਝਦਾ ਹੈ, ਭੋਗ, ਖਪਤ। ਉਹ ਮੁਕਤੀ ਸਿਖਾ ਗਏ ਤੇ ਤੁਹਾਡੀ ਨੀਅਤ ਭੋਗ ਹੈ। ਮਾਫ਼ ਕਰ ਦਿਓ ਉਹਨਾਂ ਨੂੰ ਭਰਾ। ਤੂੰ ਜੋ ਕਰਨਾ ਹੈ ਕਰ। ਉਹਨਾਂ ਦੇ ਨਾਂ ਤੇ ਕਿਉਂ ਇਲਜ਼ਾਮ ਲਾਉਂਦਾ ਹੈ? ਉਹ ਕਹਿ ਰਹੇ ਹਨ ਕਿ ਹੋਰਾਂ ਨਾਲ ਇੱਕੋ ਸੰਬੰਧ ਹੋਣਾ ਚਾਹੀਦਾ ਹੈ, ਉਹਨਾਂ ਦਾ ਭਲਾ। ਤੁਸੀਂ ਜਿਸ ਦੇ ਪਿੱਛੇ ਭੱਜ ਰਹੇ ਹੋ, ਉਹ ਕਿਸ ਲਈ ਕਿ ਹੋਰਾਂ ਦੀ ਭਲਾਈ ਹੋਵੇ ਜਾਂ ਇਸ ਲਈ ਕਿ ਤੁਸੀਂ ਹੋਰਾਂ ਤੇ ਰਾਜ ਕਰ ਸਕੋ, ਹਕੂਮਤ ਕਰ ਸਕੋ, ਮੌਕਾ ਮਿਲਣ ਤੇ ਹੋਰਾਂ ਤੋਂ ਰਿਸ਼ਵਤ ਵੀ ਲੈ ਸਕੋ। ਤਾਂ ਉਹ ਜੋ ਕਹਿ ਗਏ ਕਿ ਤੂੰ ਉਹ ਕਰਨਾ ਚਾਹੁੰਦਾ ਹੈ, ਇੱਕ ਵਾਰ ਉਹਨਾਂ ਦੀ ਜ਼ਿੰਦਗੀ ਵੇਖ ਤੇ ਇੱਕ ਵਾਰੀ ਆਪਣੀ ਜ਼ਿੰਦਗੀ ਵੇਖ। ਕੋਈ ਸਮਾਨਤਾ ਨਹੀਂ, ਬਲਕਿ ਜ਼ਬਰਦਸਤ ਵਿਰੋਧ, ਵਿਰੋਧ ਵੀ ਨਹੀਂ, ਜ਼ਬਰਦਸਤ ਉਲਟ। ਤੁਸੀਂ ਵਿਵੇਕਾਨੰਦ ਦੇ ਉਲਟ ਚੱਲ ਰਹੇ ਹੋ ਤੇ ਉੱਤੋਂ ਘਮੰਡ ਹੈ ਨਾ ਕਿ ਉਹਨਾਂ ਦੇ ਹੀ ਸ਼ਬਦਾਂ ਤੇ ਕਬਜ਼ਾ ਵੀ ਕਰ ਰਹੇ ਹੋ। ਨਾ ਕਰੋ। ਜੇਕਰ ਤੂੰ ਸਵਾਮੀ ਵਿਵੇਕਾਨੰਦ ਦਾ ਨਾਂ ਲੈ ਰਿਹਾ ਹੈ ਤਾਂ ਅਸਲ ਵਿੱਚ ਉਹਨਾਂ ਦੀ ਸਿੱਖਿਆ ਨੂੰ ਸਮਝ, ਉਹਨਾਂ ਦੀ ਜ਼ਿੰਦਗੀ ਨੂੰ ਵੇਖ ਅਤੇ ਉਹਨਾਂ ਵਾਂਗ ਬੇਖੌਫ ਤੇ ਤਿਆਗੀ ਨੌਜਵਾਨ ਬਣਨ ਦੀ ਕੋਸ਼ਿਸ਼ ਕਰ।